ਆਓ ਜੀ, ਤੁਹਾਨੂੰ ਮਿਲਾਉਂਦੇ ਹਾਂ ਅੱਜ ਪਿੰਡ ਦੇ ਦੇਸੀ ਮੁੰਡੇ ਨਾਲ। ਬਹੁਤ ਹੀ ਨਿੱਕੀ ਜਿਹੀ ਉਮਰ ਦਾ ਮੁੰਡਾ ਤੇ ਬਣਾਉਂਦਾ ਗਾ ਵਲਾਇਤੀ ਜੀਪਾਂ। ਜਿਹੜੀ ਕਿ ਟੈਕਨੋਲੋਜੀ ਟੈਸਲਾ ਵਰਗੀਆਂ ਗੱਡੀਆਂ ਦੇ ਵਿੱਚ ਆਉਂਦੀ ਆ, ਉਹ ਬਾਈ ਨੇ ਸੇਮ ਟੈਕਨੋਲੋਜੀ ਜਿਹੜੀ ਦੇਸੀ ਜੀਪਾਂ ਦੇ ਵਿੱਚ ਪਾਤੀ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਪਹਿਲਾਂ ਤਾਂ ਆਪਦਾ ਨਾਮ ਦੱਸੋ, ਕੀ ਨਾਮ ਆ?
ਮੇਰਾ ਨਾਮ ਸਿਮਰਜੀਤ ਬਰਾੜ ਹੈ ਜੀ।
ਤੇ ਕਿਹੜੀ ਜਗ੍ਹਾ ਤੇ ਖੜੇ ਆਪਾਂ?
ਕੋਟਲੀ ਅਬਲੂ ਪਿੰਡ ਹੈ ਵੀਰੇ, ਮੁਕਤਸਰ ਜ਼ਿਲ੍ਹੇ ਦਾ, ਜੈਤੋ, ਗੋਨਿਆਣਾ ਤੇ ਗਿੱਦੜਬਾਹਾ ਨੇੜੇ ਲੱਗਦੇ ਸ਼ਹਿਰ ਹੈ ਜੀ।
ਠੀਕ ਹੈ, ਠੀਕ ਹੈ। ਤੇ ਇਹ ਕੋਠਿਆਂ 'ਚ ਬੈਠੇ ਤੁਸੀਂ, ਹੈ ਨਾ?
ਹਾਂਜੀ, ਇਹ ਕੋਠੇ ਆ ਚੀਦਿਆਂ ਵਾਲੇ ਕੋਟਲੀ ਦੇ।
ਠੀਕ ਹੈ, ਠੀਕ ਹੈ। ਤੇ ਬਾਈ, ਫਿਰ ਤੁਸੀਂ ਪਿੰਡਾਂ 'ਚ ਹੀ ਕੰਮ ਸਟਾਰਟ ਕਰਤਾ ਹੈ?
ਹਾਂਜੀ, ਘਰੇ ਹੀ ਬਸ ਸ਼ੌਂਕ ਨਾਲ ਸੀਗਾ। ਪਹਿਲਾਂ ਮੋਟਰਸਾਈਕਲ ਕਰਿਆ, ਸਾਈਕਲ, ਸਕੂਟਰ, ਸਕੂਟਰੀਆਂ ਕਰਦੇ ਕਰਦੇ ਤਾਂ ਨੂੰ ਤੁਰਿਆ ਤਾਂ ਗੱਡੀਆਂ ਕਰਨ ਲੱਗ ਗਏ। ਅੱਜ ਵੀ ਆਪਾਂ ਪਿੰਡ 'ਚ ਹੀ ਬੈਠੇ ਘਰ ਹੀ ਤਿਆਰ ਕਰਦੇ ਹਾਂ ਜੀ।
ਠੀਕ ਹੈ, ਠੀਕ ਹੈ। ਤੇ ਕਿੰਨਾ ਟਾਈਮ ਹੋ ਗਿਆ ਬਾਈ ਤੁਹਾਨੂੰ ਇਹ ਜੀਪਾਂ ਤਿਆਰ ਕਰਦਿਆਂ ਨੂੰ?
ਜੀਪਾਂ ਤਿਆਰ ਕਰਦੇ ਨੂੰ ਮੈਨੂੰ ਤਕਰੀਬਨ 2.5-3 ਸਾਲ ਹੋ ਗਏ ਜੀ, ਤੇ ਮੋਟਰਸਾਈਕਲ, ਸਕੂਟਰ ਵਗੈਰਾ ਕਰਦੇ ਨੂੰ 4 ਤੋਂ 5 ਸਾਲ ਹੋ ਗਏ ਜੀ ਕੰਮ ਕਰੀ ਜਾਂਦੇ ਨੂੰ ਇਸ ਲਾਈਨ 'ਚ।
ਠੀਕ ਹੈ।
ਹਾਂਜੀ
ਤੇ ਛੋਟੀਆਂ ਉਮਰਾਂ ਦੇ ਵਿੱਚ ਵੱਡੇ ਤਜਰਬੇ ਬਾਈ ਨੇ ਹਾਸਲ ਕਰ ਲਏ। ਬਾਈ ਦੀ ਜਿਹੜੀ ਏਜ ਆ ਲਗਭਗ 22-23 ਸਾਲ ਦੀ ਉਮਰ ਹੀ ਨਾ ਬਾਈ ਤੁਹਾਡੀ?
ਹਾਂਜੀ ਹਾਂਜੀ
ਲਗਭਗ 18 ਸਾਲ ਦੀ ਉਮਰ ਤੁਸੀਂ ਕੰਮ ਸਟਾਰਟ ਕਰ ਲਿਆ ਸੀ।
ਹਾਂਜੀ ਹਾਂਜੀ। ਬਸ ਉਹ ਸਕੂਲ ਤੋਂ ਹਟਦੇ ਗਏ ਤਾਂ ਕੰਮ ਕਰਨੀ ਮੂਵ ਔਨ ਹੋ ਗਏ ਸਿੱਧਾ ਹੀ।
ਕੰਮ ਕਰਨੀ। ਪਹਿਲਾਂ ਤੁਹਾਨੂੰ ਇੰਟਰਸਟ ਸੀ ਨਾ ਇਹ ਕੰਮਾਂ 'ਚ?
ਪਹਿਲਾਂ ਤੋਂ ਸ਼ੌਂਕ ਸੀਗਾ ਸ਼ੁਰੂ ਤੋਂ ਹੀ, ਖੇਡਾਂ ਬਣਾਉਣੀਆਂ, ਟੋਏ ਵਗੈਰਾ ਆਪਦੀ ਤਿਆਰ ਕਰੀ ਜਾਣੇ, ਕੋਈ ਫਾਲਟ ਪੈ ਉਹਨਾਂ ਨੂੰ ਠੀਕ ਕਰ ਲੈਣਾ, ਬਸ ਐਂ ਸ਼ੌਂਕ ਸੀਗਾ ਸ਼ੁਰੂ ਤੋਂ ਹੀ।
ਓਕੇ। ਤੇ ਵਾਕਈ ਬਾਈ ਦਾ ਜਿਹੜਾ ਟੈਲੈਂਟ ਆ, ਲੋਕਾਂ ਨੇ ਇੰਨਾ ਕੁ ਪਸੰਦ ਕੀਤਾ ਕਿ ਬਾਈ ਨੇ ਕਾਫੀ ਸਾਰੀਆਂ ਗੱਡੀਆਂ ਜਿਹੜੀਆਂ ਸੇਲ ਕਰਤੀਆਂ, ਪੂਰੇ ਪੰਜਾਬ 'ਚ ਬਾਈ ਸੇਲ ਕਰਤੀਆਂ ਨਾ।
ਪੰਜਾਬ 'ਚ ਕੀ ਆਊਟ ਆਫ ਸਟੇਟ ਵੀ ਚਲੀਆਂ ਗਈਆਂ।
ਅੱਛਾ, out of state, India level ਦਾ ਕੰਮ ਬਣ ਗਿਆ।
ਹਾਂਜੀ, ਇੰਡੀਆ ਲੈਵਲ ਉੜੀਸਾ ਤੱਕ ਗੱਡੀਆਂ ਚਲੀਆਂ ਗਈਆਂ ਜੀ।
ਠੀਕ ਹੈ, ਠੀਕ ਹੈ।
ਉੜੀਸਾ, ਪੰਜਾਬ, ਹਰਿਆਣਾ, ਰਾਜਸਥਾਨ ਤਾਂ ਨਾਰਮਲ ਹੈ ਜੀ।
ਤੇ ਬਾਈ ਜੀ, ਅੱਜ ਦੀ ਗੱਲ ਦੇ ਵਿੱਚ ਜਿਹੜਾ ਆਪਾਂ ਜੇ ਇਲੈਕਟ੍ਰਿਕ ਗੱਡੀਆਂ ਦੀ ਗੱਲ ਕਰੀਏ ਤਾਂ ਨਾਰਮਲੀ ਹਨਾ ਹਰ ਕੋਈ ਬਣਾ ਰਿਹਾ ਗਾ, ਤੇ ਪਰ ਅੱਜ ਤੋਂ 5 ਸਾਲ ਪਹਿਲਾਂ ਜਿਹੜੇ ਕਿ ਬਾਰੇ ਆਪਾਂ ਸੋਚਦਾ ਵੀ ਨਹੀਂ ਸੀ ਪੇਂਡੂ ਬੰਦਾ, ਤੇ ਉਹਨਾਂ ਟਾਈਮਾਂ 'ਚ ਬਾਈ ਨੇ ਬਣਾ ਕੇ ਜਿਹੜੀਆਂ ਸੜਕਾਂ ਤੇ ਉਤਾਰਤੀਆਂ ਸੀ।
ਹਾਂਜੀ ਹਾਂਜੀ।
ਤੇ ਬਾਈ ਦੱਸੋਗੇ ਕੋਈ ਖਾਸੀਅਤ, ਕੀ ਕੀ ਖਾਸੀਅਤ ਆ ਇਹਦੇ ਤੇ ਕਿਹੜੀ ਬੈਟਰੀ ਇਹਨਾਂ ਦੇ ਵਿੱਚ, ਸਾਰੀ ਜਾਣਕਾਰੀ ਦਿਓ ਆਪਾਂ ਨੂੰ, ਕਿੰਨੇ ਕਿਲੋਮੀਟਰ ਤੱਕ ਚੱਲਦੀ ਆ?
ਗੱਡੀ ਸਟਾਰਟ ਹੋ ਜਾਂਦੀ ਜੀ ਆਪਣੀ 60-70 ਕਿਲੋਮੀਟਰ ਤੋਂ ਸ਼ੁਰੂ ਹੋ ਕੇ ਤਕਰੀਬਨ ਜੀ ਆਪਣੀ 150-200 ਕਿਲੋਮੀਟਰ ਤੱਕ ਆਪਾਂ ਗੱਡੀਆਂ ਤਿਆਰ ਕਰਦੇ ਹਾਂ।
ਠੀਕ ਹੈ।
ਰੇਂਜ ਅਲੱਗ-ਅਲੱਗ ਹੁੰਦੀ ਆ ਬੈਟਰੀ ਦੇ ਹਿਸਾਬ ਨਾਲ।
ਓਕੇ।
ਤੇ ਜਿਵੇਂ ਕਿ ਮਾਰਕੀਟ ਦੇ ਵਿੱਚ ਬਹੁਤ ਬੰਦੇ ਇਲੈਕਟ੍ਰਿਕ ਗੱਡੀਆਂ ਤਿਆਰ ਕਰਦੇ ਆ, ਪਰ ਹੈਵੀ ਡਿਊਟੀ 'ਚ ਕੋਈ ਨਹੀਂ ਕਰ ਰਿਹਾ।
ਹੂੰ ਹੂੰ ਹੂੰ।
ਸਾਰੇ ਹਲਕਾ ਈ ਰਿਕਸ਼ੇ ਵਾਲਾ ਸਿਸਟਮ ਲਾ ਕੇ ਤਿਆਰ ਕਰ ਰਹੇ ਆ, ਪਰ ਆਪਣਾ ਜਿਹੜਾ ਸਿਸਟਮ ਆ ਸਾਰੇ ਦਾ ਸਾਰਾ ਹੈਵੀ ਡਿਊਟੀ ਆ, ਹੈਵੀ weight ਗੱਡੀਆਂ, ਤਾਂ ਕਿ ਜਿਹੜੀ ਪੈਟਰੋਲ ਡੀਜ਼ਲ ਗੱਡੀ ਦਾ ਮੁਕਾਬਲਾ ਕਰਦੀਆਂ।
ਠੀਕ ਹੈ। ਓਕੇ। ਹੂੰ ਹੂੰ। ਠੀਕ ਹੈ।
ਹਾਂਜੀ, ਪਾਵਰ ਕਪੈਸਿਟੀ ਹੁਣ ਆਹ ਗੱਡੀ ਆ ਜੀ ਆਪਣੇ, ਇਸ ਬੇਸ ਦਾ ਮਾਡਲ ਤਿਆਰ ਕਰਨਾ ਹੋਵੇ ਤਾਂ ਤਕਰੀਬਨ 2.5 ਲੱਖ ਤੋਂ ਸ਼ੁਰੂ ਹੋ ਜਾਂਦਾ ਜੀ ਲੈਡ ਐਸਿਡ ਬੈਟਰੀ 'ਚ, ਤੇ ਲੀਥੀਅਮ ਬੈਟਰੀ ਨਾਲ 3, 3.25, 3.5 ਤੱਕ ਚਲਾ ਜਾਂਦਾ ਜੀ।
ਹੂੰ ਹੂੰ। ਓਕੇ। ਮਤਲਬ ਕਿ 2.5 ਲੱਖ ਤੋਂ ਸਟਾਰਟ ਕਰਕੇ 3.5 ਲੱਖ ਤੱਕ ਜਿਹੜਾ ਐਂਡ ਆਫ ਪ੍ਰਾਈਜ਼ ਆ ਜਾਂਦਾ,
ਹਾਂ, 3.5 ਲੱਖ ਤੱਕ ਚਲਾ ਜਾਂਦਾ। ਬਾਕੀ ਮੋਡੀਫਿਕੇਸ਼ਨ, ਅਲੋਏ ਵੀਲ ਪਾਉਣੇ ਜਾਂ ਹੋਰ ਕਰਨੇ, ਉਹ ਐਕਸਟਰਾ, ਉਹ ਬੰਦੇ ਦੀ ਆਪਣੀ ਆ।
ਉਹ ਐਕਸਟਰਾ ਆ ਗਿਆ। ਠੀਕ,
ਤੇ ਜਿਹੜੀ ਉਹ ਦੂਸਰੀ ਗੱਡੀ ਖੜੀ ਆ, ਉਹ ਨਾਲ ਆਪਣੀ ਸ਼ੁਰੂ ਹੋ ਜਾਂਦੀ ਹੈ ਜੀ ਤਕਰੀਬਨ 5.25 ਲੱਖ ਤੋਂ ਸਿੰਪਲ।
ਠੀਕ ਹੈ।
ਸਿੰਪਲ ਕਰਨੀ, ਜਿਹੜੀ ਮੋਡੀਫਾਈ ਕਰਨੀ ਆ, ਜੋ ਵੀ ਕਰਨਾ, ਉੱਪਰ ਐਕਸਟਰਾ ਚਲਾ ਜਾਂਦਾ ਜੀ ਉਹਦੇ। ਓਰੀਜਨਲ ਜੀਪ ਦੇ ਵਿੱਚ ਜਿਹੜੀ ਫੁੱਲ ਸਾਈਜ਼ ਹੁੰਦੀ ਆ, ਜੇ ਤੁਸੀਂ ਆਪਣੀ ਜੀਪ ਤਿਆਰ ਕਰਾਉਣੀ ਤਾਂ ਆਪਣੀ ਵੀ ਕਰਵਾ ਸਕਦਾ ਬੰਦਾ।
ਓਕੇ ਓਕੇ। ਠੀਕ ਹੈ। ਹੂੰ ਹੂੰ ਹੂੰ।
ਠੀਕ ਹੈ। ਤੇ ਇਹ ਬਾਈ ਫਿਰ ਤੁਸੀਂ ਇਹ ਖੋਖੇ ਲੈ ਕੇ ਇਹਨਾਂ 'ਚ ਬੈਟਰੀਆਂ ਰੱਖਦੇ ਨੇ ਕਿ ਸਾਰਾ ਜੁਗਾੜ ਹੀ ਆਪਣਾ?
ਨਹੀਂ, ਸਾਰਾ ਹੀ ਤਿਆਰ ਹੀ ਕਰਦੇ ਆ ਜੀ, A to Z। Chassis ਵੀ ਆਪਦੀ ਆ, ਬਾਡੀ ਵੀ ਆਪਦੀ ਆ।
ਓਕੇ।
ਇਹਨਾਂ ਦੇ ਵਿੱਚ ਜੀ ਆਪਾਂ ਪੀਕ ਪਾਵਰ 10 ਕਿਲੋਵਾਟ ਤੱਕ ਦੀ ਮੋਟਰ ਯੂਜ਼ ਕਰਦੇ ਆ, ਤਾਂ ਕਿ ਗੱਡੀ ਨੂੰ ਜਿਹੜੇ ਹਾਈ ਪਰਫਾਰਮੈਂਸ ਬਣੇ ਤੇ heavy duty, heavy load up ਕਰ ਸਕੇ।
ਓਕੇ। ਹੂੰ ਹੂੰ ਹੂੰ
ਕਿਉਂਕਿ ਹੁਣ ਕਮੈਂਟਾਂ ਦੇ ਵਿੱਚ ਬਹੁਤ ਬੋਲਦੇ ਆ ਬਈ ਇੰਜਨ ਨਾਲੋਂ ਗੱਡੀਆਂ ਤਕੜੀਆਂ ਨਹੀਂ ਹੋ ਸਕਦੀਆਂ।
ਹੂੰ ਹੂੰ ਹੂੰ
ਇੰਜਨ ਨੂੰ ਸਟਾਰਟ ਕਰਨ ਵਾਸਤੇ ਵੀ ਇੱਕ 12 ਵੋਲਟ ਸੈਲਫ ਮੋਟਰ ਦੀ ਲੋੜ ਪੈਂਦੀ ਆ, ਕਿਉਂਕਿ ਕੋਈ ਵੀ ਚੀਜ਼ ਆ, ਜੇ ਆਪਾਂ ਮੋਟਰ ਨੂੰ ਵੱਡੀ ਕਰਕੇ ਲਾਉਣੇ ਆ, ਹੁਣ ਬੱਸਾਂ ਚੱਲਦੀਆਂ, ਉਸ ਹਿਸਾਬ ਨਾਲ ਬੱਸ ਤਾਂ ਚੱਲ ਹੀ ਨਹੀਂ ਸਕਦੀ।
ਬਿਲਕੁਲ। ਹੂੰ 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 ਚੱਲੀ ਜਾਂਦੇ ਆ।
ਇਲੈਕਟ੍ਰੋਨਿਕ ਜਿਹੜੇ ਹੁਣ ਟਰੱਕ ਚੱਲੀ ਜਾਂਦੇ ਆ, ਦੁਬਈ 'ਚ ਚੱਲੀ ਜਾਂਦੇ ਆ, ਜਾਂ ਆਪਣੇ ਇੰਡੀਆ 'ਚ ਵੀ ਆ ਗਏ ਇੱਕ ਦੋ, ਆਪਾਂ ਨੈਟ 'ਤੇ ਸਰਚ ਕਰਦੇ ਆ ਤਾਂ ਹੈਗੇ ਆ, ਉਹ ਤਾਂ ਫਿਰ ਚੱਲ ਹੀ ਨਹੀਂ ਸਕਦੇ, ਉਹ ਚੀਜ਼ ਤਾਂ ਪੋਸੀਬਲ ਹੀ ਨਹੀਂ।
ਹੂੰ ਹੂੰ ਹੂੰ
ਇਹਨਾਂ ਦੇ ਵਿੱਚ ਕਾਸਟ ਜ਼ਰੂਰ ਪੈਂਦੀ ਆ, ਪਰ ਇੰਜਨ ਨਾਲੋਂ ਇਹ ਸਿਸਟਮ ਕਈ ਗੁਣਾ ਜ਼ਿਆਦਾ ਤਕੜੇ ਆ।
ਹੂੰ ਹੂੰ ਓਕੇ। ਤੇ ਬਾਕੀ ਬਾਈ ਨੇ ਦੱਸਿਆ ਸੀ ਕਿ ਜਿਹੜਾ ਜਿਹੜਾ ਫੀਡਬੈਕ ਆ, ਜਿਹੜਾ ਇੱਕ ਗੱਡੀ ਜੀਪ ਲੈ ਜਾਂਦਾ ਸਾਡੇ ਕੋਲੋਂ, ਇਹ ਗੱਲ ਨਹੀਂ ਹਨਾ ਕਿ ਉਹ ਆਪਦੇ ਰਿਸ਼ਤੇਦਾਰਾਂ ਦੇ ਵੀ ਤੁਸੀਂ ਜੀਪਾਂ ਦਿੱਤੀਆਂ ਹਨਾ ਉਹਦੇ।
ਹਾਂਜੀ,
ਤੇ ਆ ਬਾਈ ਦਿਖਾਓ ਸਾਰੀ ਗੱਡੀ ਦੇ ਮੈਨੂੰ ਨਾ A to Z, ਜਿਹੜਾ ਆਪਾਂ 360 ਜਿਹੜਾ ਐਂਗਲ ਤੋਂ ਸਾਰੀ ਗੱਡੀ ਦਿਖਾ ਦਈਏ। ਸਭ ਤੋਂ ਪਹਿਲਾਂ ਜਿਵੇਂ ਕਿ ਤੁਹਾਡੀਆਂ LED ਲਾਈਟਾਂ ਆ ਜਾਂਦੀਆਂ ਗਾ, ਜਿਵੇਂ ਕਿ ਅੱਜ ਕੱਲ੍ਹ ਜਿਵੇਂ ਨਿਊ ਥਾਰ, ਜਿਹੜੀ ਥਾਰ ਰੌਕਸ ਦੇ ਵਿੱਚ ਆਉਂਦੀਆਂ ਮੈਨੂੰ।
ਸਾਰੀ ਸਾਰੀ ਲਾਈਟਿੰਗ। ਹਾਂਜੀ, ਥਾਰ ਮਾਡਲ ਦੀ ਓਰੀਜਨਲ ਲਾਈਟ ਟਾਈਪ ਲਾਈਟ ਆ ਜੀ, ਇਹ ਥਾਰ ਚ ਆਉਂਦੀ ਆ ਹੁਣ ਓਰੀਜਨਲ ਮਾਡਲ 'ਚ।
ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜੇ ਆਹ ਲਾਈਟਾਂ, ਮੈਨੂੰ ਲੱਗਦਾ ਕਿ ਮੈਂ ਦੇਖੀਆਂ ਯਾਰ ਕਿਤੇ।
ਇਹ ਟਰੈਕਟਰ ਦੀ ਲਾਈਟ ਹੁੰਦੀ ਹੈ ਜੀ ਆਪਣੇ ਫਾਰਮ 60 ਤੇ।
ਅੱਛਾ, ਫਾਰਮ ਟਰੈਕ ਦੀ ਲਾਈਟ ਆ ਜਿਹੜੀ ਕਿ ਪਿੰਡਾਂ ਵਾਲਿਆਂ ਦੀ ਪਹਿਲੀ ਪਸੰਦ ਆ, ਉਹ ਲਾਈਟਾਂ ਲਾਈਆਂ ਬਾਈ ਜੀ ਨੇ। ਤੇ ਉਸ ਤੋਂ ਬਾਅਦ ਤੁਸੀਂ ਬਾਈ ਆ DRL ਆ ਗਏ।
ਆਹ ਪ੍ਰੋਜੈਕਟਰ ਆ ਗਏ ਜੀ ਆਪਣੇ। ਹਾਂਜੀ, DRL projector ਆ ਜਾਂਦੇ ਆ ਸਿੱਧੇ।
ਹਾਂ, ਜਿਵੇਂ ਕਿ ਵੱਡੀਆਂ ਗੱਡੀਆਂ ਦੇ ਵਿੱਚ DRL ਮਤਲਬ ਕਿ ਡੇ ਟਾਈਮ ਰਨਿੰਗ ਲੈਂਪ ਵੀ ਬਾਈਆਂ ਨੇ ਦਿੱਤੇ ਆ। ਤੇ ਆਹ ਬਾਈ ਇਹ ਤਾਂ ਯਾਰ ਜਿਵੇਂ ਫੌਜੀਆਂ ਦਾ ਨਾ ਪੂਰਾ ਤਕੜਾ ਮਟੀਰੀਅਲ ਲਾਇਆ ਤੁਸੀਂ ਇਹ ਵੀ।
ਆਹ ਹੁਣ ਹੈਵੀ ਆ ਗੱਡੀ, ਕੱਲ੍ਹ ਨੂੰ ਟੋ ਕਰਨੀ ਪੈ ਜੇ, ਬੇਫਿਕਰ ਹੋ ਕੇ ਫੜ ਕੇ ਖਿੱਚ ਦਿਓ, ਕਿਉਂਕਿ ਮੈਟਲ ਇਹ 'ਚ ਕਿਹੜਾ ਫਾਈਬਰ ਆ ਜਿਹੜੀ ਬਰਕੀ ਨਿਕਲ ਜੂਗੀ।
ਠੀਕ। ਤੇ ਹੂੰ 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 ਠੀਕ ਹੈ,
ਆਹ ਉੱਤੇ ਸ਼ੋਅ ਵਾਸਤੇ ਆ ਗਿਆ ਜੀ, ਸ਼ੋਅ ਪੀਸ ਆ ਗਿਆ।
ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਬੈਟਰੀ ਵੀ ਦਿਖਾ ਦਈਏ ਬੋਨਟ ਚੱਕ ਕੇ।
ਹਾਂਜੀ ਹਾਂਜੀ, ਜ਼ਰੂਰ।
ਬੋਨਟ ਕਾਫੀ ਹੈਵੀ ਆ ਮਿੱਤਰੋ, ਤੁਸੀਂ ਦੇਖ ਸਕਦੇ ਹੋ, ਬੱਚੇ ਦੇ ਚੱਕਣ ਵਾਲੀ ਚੀਜ਼ ਨਹੀਂ ਇਹ। ਤੇ ਇਹ ਵਾਲੀ ਬੈਟਰੀ ਆ ਗਈ ਜਿਹੜੀ ਕਿ ਲੀਥੀਅਮ ਬੈਟਰੀ ਹੈ, ਸਿੰਗਲ ਬੈਟਰੀ ਨਾ।
ਹਾਂਜੀ ਹਾਂਜੀ, ਸਿੰਗਲ ਬੈਟਰੀ ਲੀਥੀਅਮ ਬੈਟਰੀ ਹੈ, ਇਹ ਤਕਰੀਬਨ ਹੈਗੀ ਹੈ ਜੀ 200 ਐਂਪੀਅਰ ਦੀ।
ਦੇਖ ਲਓ ਕਈ ਗੱਡੀਆਂ ਦੇ ਵਿੱਚ ਨਾ ਜਿਵੇਂ ਕਿ ਬੋਨਟ ਲਾਤਾ, ਇਹਦੇ ਵਿੱਚ ਬਾਈਆਂ ਨੇ ਪ੍ਰੋਪਰ ਜਿਵੇਂ ਕਿ ਪੁਰਾਣੇ ਟਾਈਮਾਂ ਦੇ ਵਿੱਚ ਟਰੰਕ ਹੁੰਦਾ ਸੀਗਾ, ਉੱਦਾਂ ਦਾ ਟਰੰਕ ਬਣਾ ਕੇ ਬਾਈ ਜੀ ਨੇ ਵਿੱਚ ਬੈਟਰੀ ਫਿੱਟ ਕੀਤੀ ਹੈ ਕਿ ਕੱਲ੍ਹ ਨੂੰ ਪਾਣੀ ਵਗੈਰਾ ਨਾ ਪਵੇ ਬਾਈ ਇਹ।
ਨਾ, ਵਾਟਰਪ੍ਰੂਫ ਹੈ 100%, ਪਾਣੀ ਕਿਤੇ ਵੀ ਪੈਣ ਦਾ ਕੋਈ ਚਾਂਸ ਨਹੀਂ। ਉਹ ਪਾਵਰ ਬ੍ਰੇਕਾਂ ਦਾ ਆਇਲ ਆ ਗਿਆ ਜੀ।
ਠੀਕ ਹੈ।
ਕੱਲਾ ਤੇਲ ਇਹਦੇ ਬ੍ਰੇਕਾਂ 'ਚ ਹੀ ਪੈਂਦਾ ਤੇ ਜਾਂ ਪਿਛਲੇ ਪਾਸੇ ਜਿਹੜਾ ਕਰਾਊਂਡ ਸਿਸਟਮ ਆ।
ਬ੍ਰੇਕਾਂ ਬਾਈ ਫਿਰ ਕਿਹੜੀਆਂ ਆ ਗਈਆਂ ਇਹ 'ਚ?
ਡਿਸਕ ਬ੍ਰੇਕ ਆ ਗਏ ਜੀ।
ਡਿਸਕ ਬ੍ਰੇਕਾਂ ਆ ਗਈਆਂ।
ਹਾਂਜੀ, ਡਿਸਕ ਬ੍ਰੇਕ ਆ ਗਿਆ। ਆਹ ਤੁਸੀਂ ਦੇਖ ਸਕਦੇ ਹੋ, ਥੱਲੇ ਡਿਸਕ ਬ੍ਰੇਕ ਆ ਗਿਆ, ਸਸਪੈਂਸ਼ਨ ਸਾਰਾ ਕੰਪਲੀਟ ਆ ਗਿਆ, ਸ਼ੌਕਰ ਵੀ ਆ, ਕਮਾਨੀਆਂ ਵੀ ਆ ਜੀਪ ਵਾਲੀਆਂ।
ਓਕੇ। ਠੀਕ ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਅਲੋਏ ਵੀਲ ਤੁਸੀਂ ਦੇਖ ਸਕਦੇ ਹੋ, ਬਾਈ ਨੇ ਪਲਾਟੀ ਕੰਪਨੀ ਦੇ ਅਲੋਏ ਵੀਲ ਪਾਏ ਆ।
ਆਹ ਹਾਂਜੀ, ਪਲਾਟੀ ਕੰਪਨੀ ਸਵਿਫਟ ਵਾਲੀ ਹੱਬ ਆ ਜੀ, ਇਹ ਤਕਰੀਬਨ 100 PCD ਹੁੰਦੀ ਆ ਤੇ 15 ਇੰਚੀ ਅਲੋਏ ਵੀਲ ਆ ਤੇ ਇਹਦੇ 'ਚ ਉੱਤੇ ਟਾਇਰ ਲੱਗਿਆ ਹੋਇਆ ਜਿਹੜਾ ਬਲੈਰੋ ਵਾਲਾ।
ਹੂੰ ਹੂੰ ਠੀਕ ਹੈ। ਬਾਈ ਨੇ ਬਾਹਰੋਂ ਤਾਂ ਕਾਫੀ ਖਾਸੀਅਤ ਦੱਸ ਦਿੱਤੀ, ਆਪਾਂ ਅੰਦਰੋਂ ਚੈੱਕ ਕਰਦੇ ਕਿ ਅੰਦਰੋਂ ਬੈਠਣ 'ਚ ਕਿਵੇਂ ਕੰਫਰਟੇਬਲ ਆ, ਕਿਉਂਕਿ ਮੇਨ ਜਿਹੜਾ ਸਵਾਦ ਆ ਨਾ ਉਹ ਗੱਡੀ ਦੀ ਡਰਾਈਵਿੰਗ ਟਾਈਮ, ਗੱਡੀ ਦਾ ਕੰਫਰਟੇਬਲ ਕਿਵੇਂ ਆ।
ਬਾਕੀ ਸੀਟਾਂ ਵਗੈਰਾ ਵੀ ਕਾਫੀ ਬਾਈ ਤੁਸੀਂ ਪ੍ਰੋਪਰ ਖਿਆਲ ਰੱਖਿਆ ਨਾ।
ਹਾਂ, ਕੰਫਰਟੇਬਲ ਕਾਰ ਦੀ ਸੀਟ ਹੈ ਜੀ, ਕਾਰ ਦੇ ਬੰਦਾ ਕੰਫਰਟ ਨਾਲ ਚਲਾ ਸਕੇ ਜੀ।
ਐਦਾਂ ਨਹੀਂ ਹੈ ਨਾ ਕਿ ਮਤਲਬ ਕਿ ਸੀਟ ਵੱਲ ਕੱਲੀ ਕੱਲੀ ਚੀਜ਼ ਵੱਲ ਬਾਈ ਨੇ ਪੂਰਾ ਧਿਆਨ ਦਿੱਤਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਹਦਾ ਜਿਵੇਂ ਕਿ ਥਾਈ ਸਪੋਰਟ ਤੁਹਾਨੂੰ ਪੂਰਾ ਮਿਲ ਰਿਹਾ ਹੈਗਾ।
ਹਾਂਜੀ,
ਤੇ ਸਟੀਅਰਿੰਗ ਵੀ ਬਈ ਬੜਾ ਨਿੱਕਾ ਜਿਹਾ ਨਾ, ਇਹ ਫਿਰ ਪ੍ਰੈਸ਼ਰ ਹੀ ਆ ਜਾਂਦਾ।
ਪਾਵਰ ਆ, ਇਲੈਕਟ੍ਰੋਨਿਕ ਪਾਵਰ ਹੈ ਜੀ ਇਹ।
ਅੱਛਾ, ਇਲੈਕਟ੍ਰਿਕ ਆ ਗਿਆ, ਠੀਕ ਹੈ।
ਹਾਂਜੀ, ਜਿੱਦਾਂ ਸਵਿਫਟ ਕਾਰ ਦਾ ਆਉਂਦਾ, ਸਵਿਫਟ ਵਾਲਾ ਸਟੀਅਰਿੰਗ ਯੂਜ਼ ਕੀਤਾ ਹੋਇਆ, ਇਲੈਕਟ੍ਰੋਨਿਕ ਪਾਵਰ ਹੈ ਜੀ।
ਓਕੇ ਓਕੇ ਓਕੇ,
ਤੇ ਓਨਲੀ ਰੇਸ ਤੇ ਬ੍ਰੇਕ ਹੈ ਜੀ ਇਹਦੇ।
ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹ ਹੈਂਡ ਬ੍ਰੇਕ ਆ ਗਈ ਨਾ ਬਾਈ?
ਨਹੀਂ ਨਹੀਂ, ਇਹ ਆ ਗਿਆ ਜੀ ਹਾਈ ਲੋ।
ਅੱਛਾ, ਹਾਈ ਲੋ ਦੇ ਵਿੱਚ ਵੀ ਚੱਲਦੇ ਇਹ।
ਹਾਈ ਲੋ ਦੇ ਵਿੱਚ ਚੱਲਦੀ ਹੈ ਜੇ ਆਪਾਂ ਓਵਰਲੋਡ ਕਰਨਾ ਗੱਡੀ ਤੇ, ਕਿਉਂਕਿ ਇਲੈਕਟ੍ਰੋਨਿਕ ਆ ਤੇ ਇਹਨੂੰ ਹਾਈ ਪਾਵਰ, ਆਪਾਂ ਨੂੰ ਹਾਈ ਟਾਰਕ ਚਾਹੀਦਾ, ਤਾਂ ਇਹਨੂੰ ਲੋ 'ਚ ਕਰਕੇ ਆਪਾਂ ਇਹ ਤੋਂ ਪਾਵਰ ਜ਼ਿਆਦਾ ਲੈ ਸਕਦੇ ਹਾਂ।
ਠੀਕ ਹੈ, ਠੀਕ। ਇਹ ਫੀਚਰ ਬਾਈ ਮੈਨੂੰ ਲੱਗਦਾ ਤੁਹਾਡੇ 'ਚ ਐਡਵਾਂਸ ਆ ਗਿਆ, ਜਿਹੜਾ ਕਿ ਅਦਰ ਬੰਦੇ ਜਿਹੜੇ ਨਹੀਂ ਬਣਾ ਰਹੇ ਹਾਈ ਲੋ ਵਾਲਾ,
ਹਾਂਜੀ, ਕਿ ਕੋਈ ਵੀ ਨਹੀਂ ਬਣਾ ਰਿਹਾ ਜੀ ਇਹ ਹਾਈ ਲੋ ਵਾਲਾ ਕੇਸ ਕੋਈ ਵੀ ਗੱਡੀ 'ਚ।
ਕਿਉਂਕਿ ਜੀਪ ਜਿਹੜੀ ਪਹਿਲੀ ਪਸੰਦ,
ਉਹ ਸਿਰਫ ਉਹ ਕਾਸਟ ਕਟਿੰਗ ਕਰਦੇ ਆ ਜੀ, ਤੇ ਆਪਾਂ ਨੂੰ ਕਾਸਟ ਕਟਿੰਗ ਤੱਕ ਨਹੀਂ, ਆਪਾਂ ਨੂੰ ਜੀਪ ਪਹਿਲੀ ਪਸੰਦ ਹੀ ਜੀਪ ਪਾਵਰ ਕਰਕੇ ਆ।
ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਜੀਪ ਦੀ ਜਿਹੜੀ ਪਹਿਲੀ ਪਸੰਦ ਆ ਉਹ ਹੈਗੀ ਹੈ ਪਿੰਡਾਂ ਵਾਲਿਆਂ ਦੀ, ਤੇ ਪਿੰਡਾਂ ਵਾਲਿਆਂ ਨੂੰ ਕੱਚੇ ਰਸਤਿਆਂ 'ਚ ਵੀ ਚਲਾਉਣ ਦੀ ਕਈ ਵਾਰੀ ਜ਼ਰੂਰਤ ਪੈ ਜਾਂਦੀ ਹੈ, ਤੇ ਉਹਦੇ ਵਿੱਚ ਇਹ ਨਹੀਂ ਕਿ ਖੁੱਭ ਜੂਗੀ।
ਹਾਂਜੀ, ਜ਼ਰੂਰਤ ਪੈ ਜਾਂਦੀ ਹੈ ਜੀ। ਨਾ ਨਾ ਜੀ, ਕੋਈ ਵੀ ਨਹੀਂ, ਖਾਲ ਵਿੱਚ ਦੀ ਟਪਾ ਦੇ ਉਹਨੂੰ ਕੁਛ ਨਹੀਂ ਹੁੰਦਾ। ਆਪਣੇ ਵਾਸਤੇ ਸਭ ਤੋਂ ਔਖੀ ਚੀਜ਼ ਖਾਲ ਹੁੰਦੀ ਹੈ, ਟਰੈਕਟਰ ਨੂੰ ਵੀ ਔਖਾ ਹੋ ਜਾਂਦਾ ਕਈ ਵਾਰੀ, ਤੇ ਜਿਵੇਂ ਮਰਜ਼ੀ ਟਪਾ ਦਿਓ ਜੀ, ਖਾਲ ਵਿੱਚ ਦੀ ਵੀ ਲੰਘ ਜੂਗੀ।
ਹੂੰ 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 ਤੇ ਉਸ ਤੋਂ ਬਾਅਦ ਵੀ ਇਹ 'ਚ ਮੈਪ ਵਗੈਰਾ ਕਿ ਸ਼ੋਅ ਵਜੋਂ ਲੱਗੀਆਂ ਜਿਹੜੀ ਸਕਰੀਨਾਂ?
ਉਹ ਨਹੀਂ ਜੀ, ਉਹ ਮੈਪ ਵਗੈਰਾ ਜਾਂ ਆਪਣਾ ਐਂਡਰੋਇਡ ਸਟੀਰੀਓ ਆ ਜਾਂਦਾ ਜਿੱਦਾਂ ਕਾਰ 'ਚ, ਉਹ ਸਾਰੇ ਦੇ ਸਾਰੇ ਫੰਕਸ਼ਨ ਦਿੰਦਾ ਜੀ।
ਹੂੰ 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 ਇਹ ਦੋਨੋਂ ਸਕਰੀਨਾਂ ਹੀ ਵੀਰੇ ਫਿਰ?
ਬੈਕ ਕੈਮਰਾ ਵੀ ਲੱਗਿਆ ਹੋਇਆ ਜੀ, ਜਦੋਂ ਬੈਕ ਕਰਦੇ ਆ ਉਹ।
ਓਕੇ। ਕੀ ਫੀਚਰ ਬਾਈ ਨੇ ਜਿਹੜੇ ਕਿ ਥਾਰ ਰੌਕਸ ਦੇ ਵਿੱਚ ਫੀਚਰ ਪਹਿਲਾਂ ਜਿਹੜੀ ਨਾਰਮਲ ਥਾਰ 'ਚ ਨਹੀਂ ਹੁੰਦੇ ਸੀ, ਉਹ ਫੀਚਰ ਵੀ ਬਾਈ ਨੇ ਪਹਿਲਾਂ ਹੀ ਧਿਆਨ ਦੇ ਕੇ ਬਣਾਏ ਹੋਏ ਆ। ਤੇ ਮਗਰ ਵੀ ਤੁਸੀਂ ਦੇਖ ਸਕਦੇ ਹੋ ਵੂਫਰ ਵਗੈਰਾ ਤੇ ਸੀਟਾਂ ਦੀ ਵੀ ਜਿਹੜੀ ਕੰਪੈਸਿਟੀ ਆ ਉਹ ਲਗਭਗ ਜੇ ਆਪਾਂ ਬੱਚੇ ਬਿਠਾਉਣੇ ਤਾਂ ਮੇਰੇ ਹਿਸਾਬ ਨਾਲ 7-8 ਬਹਿ ਜਾਣਗੇ ਵੀਰੇ 'ਚ।
ਬਹਿ ਜਾਣਗੇ ਬੱਚੇ ਤਾਂ ਬੈਠ ਜਾਣਗੇ, ਚਾਰ ਬੰਦੇ ਬਹਿ ਜਾਂਦੇ ਜੀ ਵਿੱਚ ਆਰਾਮ ਨਾਲ, ਪੰਜ ਵੀ ਬਹਿ ਜਾਂਦੇ ਆ, ਪੰਜ ਥੋੜ੍ਹੇ ਤੰਗ ਹੁੰਦੇ, ਚਾਰ ਸੌਖੇ ਬਹਿ ਜਾਂਦੇ ਜੀ।
ਸਹੀ ਸਹੀ ਹੈ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀ ਬੈਕ ਲੁੱਕ ਆ ਜਿਹੜੀ। ਉਸ ਤੋਂ ਬਾਅਦ ਜਿਹੜੀਆਂ ਇਹ ਬੈਕ ਲਾਈਟਾਂ, ਇਹ ਵੀ ਤੁਸੀਂ ਖਾਸ ਮੇਰੇ ਹਿਸਾਬ ਨਾਲ ਚੂਜ਼ ਕੀਤੀਆਂ ਹੋਈਆਂ ਨਾ ਇਹ।
ਥਾਰ ਦੀ ਲਾਈਟ ਆ ਜੀ ਇਹ, ਬੈਕ ਲਾਈਟ, ਬ੍ਰੇਕ ਲਾਈਟ ਆ ਜਾਂਦੀ ਜਿਹੜੀ।
ਮਤਲਬ ਕਿ ਬਾਈ ਜੀ ਜਿਹੜੀ ਬਾਈ ਨੇ ਥਾਰ ਜਿਹੜੀ 16-17 ਲੱਖ ਦੀ ਗੱਡੀ ਆਉਂਦੀ ਆ, ਉਹ ਫੀਚਰ ਬਾਈ ਨੇ ਸਿਰਫ ਥੋੜੇ ਹੀ ਰੁਪਈਆਂ ਦੇ ਵਿੱਚ ਐਡਵਾਂਸ ਟੈਕਨੋਲੋਜੀ ਦੇ ਵਿੱਚ ਬਾਈ ਨੇ ਫੀਚਰ ਲਿਆਂਦੇ ਇਹ। ਤੇ ਇੱਧਰ ਬਾਈ ਨੇ ਦੂਸਰੀ ਜੀਪ ਆ ਗਈ। ਤੇ ਬਾਈ ਫਿਰ ਰੰਗ ਵਗੈਰਾ ਕਸਟਮਰ ਡਿਮਾਂਡ ਤੇ ਆ?
ਹਾਂਜੀ, ਰੰਗ ਕਸਟਮਰ ਡਿਮਾਂਡ ਤੇ ਆਪਣੀ ਚੋਇਸ ਦਾ ਰੰਗ ਕਰਵਾ ਸਕਦਾ ਜੋ ਬੰਦੇ ਨੂੰ ਆਪਣੀ।
ਇਹ ਫੌਜੀ ਕਲਰ ਆ ਗਿਆ ਨਾ।
ਹਾਂਜੀ, ਇਹ ਫੌਜੀ ਕਲਰ ਆ ਗਿਆ।
ਠੀਕ ਹੈ। ਤੇ ਬਹੁਤ ਹੀ ਵਧੀਆ ਲੱਗਿਆ ਬਾਈ ਜੀ।
ਟਾਇਰ ਅਲੋਏ ਵੀਲ ਬੰਦਾ ਆਪਣੀ ਡਿਮਾਂਡ ਨਾਲ ਕਰਵਾ ਸਕਦਾ, ਅਲੋਏ ਵੀਲ ਪਾਉਣੇ ਆ ਨਹੀਂ ਪਾਉਣੇ, ਉਹ ਆਪਣੀ ਡਿਮਾਂਡ ਆ, ਉਹਦੇ ਨਾਲ ਰੇਟ ਅਪ ਡਾਊਨ ਹੁੰਦਾ।
ਠੀਕ ਹੈ। ਹੂੰ ਹੂੰ
ਸਟੀਅਰਿੰਗ ਆਪਣੀ ਮਰਜ਼ੀ ਦਾ ਹੋ ਗਿਆ, ਯਾਨੀ ਕੁਝ ਕੁ ਅਸੈਸਰੀਆਂ ਜਿਹੜੀਆਂ ਆਪਾਂ ਚੇਂਜ ਕਰਵਾ ਸਕਦੇ ਹਾਂ।
ਹੂੰ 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 ਠੀਕ ਹੈ। ਤੇ ਬਹੁਤ ਹੀ ਵਧੀਆ ਲੱਗਿਆ ਬਾਈ ਜੀ, ਤੁਹਾਡੀ ਮਿਹਨਤ ਨੂੰ ਸਲਾਮ ਆ। ਤੇ ਬਾਈ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਉਂਕਿ ਆਪਾਂ ਨੂੰ ਜ਼ਰੂਰਤ ਆ ਨੌਜਵਾਨੀ ਨੂੰ ਬਚਾਉਣ ਲਈ, ਨੌਜਵਾਨੀ ਨੂੰ ਪੰਜਾਬ ਦੇ ਵਿੱਚ ਰੱਖਣ ਲਈ।
ਬਹੁਤ ਧੰਨਵਾਦ ਜੀ।
ਅੱਜ ਕੱਲ੍ਹ ਐਡੇ ਐਡੇ ਨੌਜਵਾਨ ਜਿਹੜੇ ਮੇਰੇ ਵਰਗੇ ਬਾਈ ਵਰਗੇ, ਉਹ ਜਾਂ ਨਸ਼ਿਆਂ ਦੀ ਭੇਟ ਚੜ੍ਹ ਰਹੇ ਆ ਜਾਂ ਫਿਰ ਬਾਹਰਲੇ ਦੇਸ਼ਾਂ ਵਿੱਚ ਜਹਾਜ਼ੇ ਚੜ੍ਹ ਰਹੇ ਆ। ਤੇ ਬਾਈ ਦਾ ਬਹੁਤ ਹੀ ਸੋਹਣਾ ਕੰਮ ਆ ਤੇ ਸਪੋਰਟ ਦੀ ਜ਼ਰੂਰਤ ਆ ਬਾਈ ਨੂੰ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਠੀਕ ਆ ਬਾਈ ਜੀ, ਠੀਕ।
ਠੀਕ ਹੈ ਬਾਈ।